ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 24 ਮਈ 2025 ਨੂੰ ਸੈਂਟਰਲ ਜੇਲ੍ਹ ਬਠਿੰਡਾ ਵਿਖੇ ਨਜ਼ਰਬੰਦ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਚਾਚਾ ਹਰਜੀਤ ਸਿੰਘ ਜੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਬਸੰਤ ਸਿੰਘ ਦੌਲਤਪੁਰਾ ਹੋਰਾਂ ਦੇ ਨਾਲ ਮੁਲਾਕਾਤ ਹੋਈ ਸੀ। ਤਾਂ ਮੁਲਾਕਾਤ ਦੌਰਾਨ ਕੁਝ ਸਿੰਘਾਂ ਨੇ ਇਸ ਗੱਲ ਉੱਪਰ ਜੋ ਚਾਨਣਾ ਪਾਇਆ ਕਿ ਇਹਨਾਂ ਨੇ ਜੋ ਪੰਜਾਬ ਦੇ ADGP prisons ਨੇ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਸੀ ਕਿ ਇਹਨਾਂ ਨੂੰ ਬਠਿੰਡਾ ਜੇਲ੍ਹ ਵਿੱਚੋਂ ਟਰਾਂਸਫਰ ਕਰਕੇ ਪੰਜਾਬ ਦੀ ਕਿਸੇ ਹੋਰ ਮਹਿਫੂਜ਼ ਅਤੇ ਸੁਰੱਖਿਅਤ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ। ਉਸ ਦੇ ਕਾਰਨ ਇਹ ਨੇ ਕਿ ਜੋ ਇਹ ਸਿੰਘ ਨੇ, ਇਹ ਅੰਮ੍ਰਿਤ ਛਕਾਉਣ ਵਾਲਿਆਂ ਚੋਂ ਨੇ ਤੇ ਨਸ਼ੇ ਛੁਡਾਉਣ ਵਾਲਿਆਂ ਚੋਂ ਨੇ। ਪਰ ਜੋ ਜੇਲ੍ਹ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਕੁਝ ਅਜਿਹੇ ਕੈਦੀਆਂ ਦੇ ਨਾਲ ਨਜ਼ਰਬੰਦ ਕੀਤਾ ਗਿਆ ਹੈ, ਜੋ ਕਿ ਬੜੇ ਵੱਡੇ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚ ਮੁਲਜ਼ਮ ਨੇ। ਕਈ ਕਈ ਕਿਲੋ ਚਿੱਟਾ, 25-25, 30-30 ਕਿਲੋ ਚਿੱਟਾ ਦੇ ਨਸ਼ਾ ਤਸਕਰੀ ਦੇ ਇਲਜ਼ਾਮ ਨੇ ਉਹਨਾਂ ਉੱਪਰ, ਹਜ਼ਾਰਾਂ ਗੋਲੀਆਂ ਟ੍ਰੈਮਾਡੋਲ ਦੇ ਇਲਜ਼ਾਮ ਨੇ। ਤਾਂ ਇਹਨਾਂ ਸਿੰਘਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਡੀ ਜਾਨ ਨੂੰ ਖਤਰਾ ਇਹਨਾਂ ਨਸ਼ਾ ਤਸਕਰਾਂ ਤੋਂ, ਤੇ ਸਾਡੀ ਜਾਨ ਮਾਲ ਦੀ ਰਾਖੀ ਕਰਦਿਆਂ ਹੋਇਆਂ ਵੀ ਸਾਨੂੰ ਕਿਸੇ ਹੋਰ ਜੇਲ੍ਹ ਵਿੱਚ ਟਰਾਂਸਫਰ ਕੀਤਾ ਜਾਵੇ। ਪਰ ਜੋ ADGP Punjab prisons ਨੇ, ਉਹਨਾਂ ਨੇ ਇਹ ਜੋ ਐਪਲੀਕੇਸ਼ਨ ਰੱਦ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਨੇ ਇੱਕ ਆਡੀਓ ਰਿਕਾਰਡਿੰਗ ਦੇ ਦੁਆਰਾ ਵੀ ਇਹ ਜੋ ਸੰਗਤ ਵਿੱਚ ਗੱਲ ਰੱਖੀ ਹੈ ਵੀ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਨੂੰ ਜੋ ਜਾਨ ਨੂੰ ਖਤਰਾ ਹੈ, ਤੇ ਜੋ ADGP Punjab prisons ਨੇ, ਉਹ ਇਹਨਾਂ ਦੀ ਜੋ ਐਪਲੀਕੇਸ਼ਨ ਹੈ ਉਹ ਮਨਜ਼ੂਰ ਨਹੀਂ ਕਰ ਰਹੇ ਤੇ ਉਹਨਾਂ ਨੇ ਖਾਰਜ ਕਰ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਜੇਲ੍ਹ ਸਾਹਮਣਾ ਵੀ ਕਰਨਾ ਪਿਆ। ਜੋ ਪ੍ਰਧਾਨ ਮੰਤਰੀ ਬਾਜੇਕੇ ਹੋਰਾਂ ਦੀ ਜੋ ਫੈਸਿਲਿਟੀ ਸੀ ਜੇਲ੍ਹ ਦੀ STD ਤੋਂ ਆਪਦੇ ਪਰਿਵਾਰ ਨਾਲ ਗੱਲਬਾਤ ਕਰਨ ਦੀ, ਉਹ ਬੰਦ ਕਰ ਦਿੱਤੀ ਗਈ ਹੈ। ਤੇ ਇਹਨਾਂ ਸਿੰਘਾਂ ਨੂੰ ਕਾਫੀ ਘੰਟੇ ਵੱਧ, 10 ਤੋਂ 12 ਘੰਟੇ ਵੱਧ ਹੋਰ ਕੈਦੀਆਂ ਨਾਲੋਂ ਬੰਦੀ ਵਿੱਚ ਰੱਖਿਆ ਗਿਆ, ਜੋ ਕਿ ਘੋਰ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਤੇ ਇਹਨਾਂ ਸਿੰਘਾਂ ਨੇ ਪਹਿਲਾਂ ਵੀ ਕਾਫੀ ਜੇਲ੍ਹ ਵਿੱਚ ਸੰਘਰਸ਼ ਕਰਕੇ ਜੋ ਗੁਰੂ ਘਰ ਵਿੱਚ ਨਤਮਸਤਕ ਹੋਣ ਦੀ ਜਿਹੜੀ ਇੱਕ ਬੇਸਿਕ ਫੰਡਾਮੈਂਟਲ ਰਾਈਟ ਹੈ, ਰਾਈਟ ਟੂ ਰਿਲੀਜਨ, ਉਹ ਬੜੀ ਮੁਸ਼ੱਕਤ ਨਾਲ ਹਾਸਲ ਕੀਤਾ ਸੀ। ਜਿਹੜੇ ਸਿੰਘ ਪਟਿਆਲਾ ਜੇਲ੍ਹ 'ਚ ਨੇ ਅਤੇ ਰੋਪੜ ਜੇਲ੍ਹ 'ਚ ਨੇ, ਉਹਨਾਂ ਨੂੰ ਵੀ ਜੋ ਇੱਕ ਗੁਰੂ ਘਰ ਨਤਮਸਤਕ ਹੋਣ ਦਾ ਜਿਹੜਾ ਹੱਕ ਦਿਵਾਉਣ ਦੇ ਲਈ ਜੋ ਅਦਾਲਤਾਂ ਵਿੱਚ ਵੀ ਕਾਰਵਾਈ ਕਰ ਰਹੇ ਹਾਂ ਤੇ ਜੋ ਅਜਨਾਲਾ ਕੋਰਟ ਦੇ ਵਿੱਚ ਕੇਸ ਵੀ ਪੈਂਡਿੰਗ ਨੇ। ਤੇ ਹੁਣ ਅਸੀਂ ਜੋ ਇਹ ADGP Punjab prisons ਹੈ, ਇਸ ਦਾ ਜੋ ਆਰਡਰ ਹੈ ਜੇਲ੍ਹ ਟਰਾਂਸਫਰ ਤੋਂ ਮਨਫੀ ਹੋਣ ਵਾਲਾ, ਉਸ ਨੂੰ ਵੀ ਮਾਨਯੋਗ ਅਦਾਲਤ ਵਿੱਚ ਚੈਲੰਜ ਕਰਾਂਗੇ।
ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜੋ ਪੰਜਾਬ ਸਰਕਾਰ ਹੈ, ਉਹ ਪੁਰਜ਼ੋਰ ਸਿਆਸੀ ਬਦਲਾਖੋਰੀ ਦੀ ਨੀਤੀ ਨਾਲ ਚੱਲ ਰਹੀ ਹੈ। ਪੋਲੀਟੀਕਲ ਵੈਂਡੇਟਾ ਹੈ ਜੋ ਇਹਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਆਗੂਆਂ ਦੇ ਨਾਲ ਜੋ ਸਰਕਾਰ ਕਿਰ੍ਹ ਕੱਢ ਰਹੀ ਆ ਆਪਦੀ, ਜੋ ਬੜੀ ਮੰਦਭਾਗੀ ਗੱਲ ਹੈ, ਮਾੜੀ ਗੱਲ ਹੈ। ਹਾਲਾਂਕਿ ਅਸੀਂ ਅਦਾਲਤਾਂ ਦੇ ਵਿੱਚ ਤਾਂ ਚੈਲੰਜ ਕਰ ਹੀ ਚੁੱਕੇ ਹਾਂ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਇਹ ਜੋ ਬੇਸਿਕ ਰਾਈਟਸ ਨੇ, ਰਾਈਟ ਟੂ ਲਾਈਫ ਹੈ, right to freedom of religion ਹੈ, ਉਹ ਬੜੀ ਜਲਦੀ ਜੋ ਮੁਹੱਈਆ ਹੋਣਗੇ। ਤੇ ਪਰ ਜੋ ਪੰਜਾਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਕੀ ਇੱਕ ਸਿੱਖ ਨੌਜਵਾਨਾਂ ਦੇ ਨਾਲ, ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਇਹ ਜੋ ਦੁਰਵਿਵਹਾਰ ਹੈ, ਉਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਰ ਰਹੀ ਹੈ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ ਸੰਗਤ ਦੇ ਸਨਮੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।